ਵੀਰੇ ਛਕ ਕਰਾਂ ਪ੍ਰਸ਼ਾਦ।
ਇੱਕ ਮਿੰਟ, ਦਵਾਈ ਕਿਹੜੀ ਹੈਗੀ ਹੈ?
ਇਹ ਦਵਾਈ ਵੀਰੇ ਇਹਦੀ ਆਪਣੀ।
ਹਾਂ, ਨਹੀਂ, ਮੈਂ ਦੱਸਦਾ ਤੁਹਾਨੂੰ, ਮੀਟ ਪਾਇਆ ਗਿਆ ਇਹਦੇ ਵਿੱਚ।
ਹਾਂ, ਲਿਆ ਬਾਈ, ਕਿੱਥੇ ਚਾਬੀ ਬਾਈ? ਬਾਈ ਤੇਰਾ ਨਾਂ ਕੀ ਆ?
ਬਲਵਿੰਦਰ।
ਬਲਵਿੰਦਰ ਬਾਈ, ਦੇਖ ਮੇਰੀ ਬੇਨਤੀ ਆ, ਤੇਰਾ ਭਰਾ ਵਾ ਲక్ష్ਮਣ ਆ, ਰਾਮ ਤੂੰ ਰਾਮ ਆ ਤੇ ਲక్ష్ਮਣ ਆ ਬਾਈ।
ਹਾਂਜੀ। ਮੈਂ ਬਾਲੀ ਆ, ਸੁਗਰੀਵ ਆ।
ਇਹ ਸੁਗਰੀਵ ਆ ਚੱਲ, ਪਰ ਬਾਈ ਇੱਕ ਮੇਰੀ ਬੇਨਤੀ ਆ ਬਾਈ, ਇਹਦੇ ਤੇਰੇ ਭਰਾ ਵਰਗੇ ਬੰਦੇ ਨਹੀਂ ਮਿਲਦੇ, ਤੇਰੀ ਸਾਥ ਦੇ ਰਹੇ, ਤੇਰੀ ਭਰਜਾਈ ਵਿਚਾਰੀ ਨਹੀਂ ਆਪਦਾ ਘਰ ਕਾਹਤੋਂ ਖਰਾਬ ਕਰਾਵੇ, ਉਹ ਛੱਡ ਕੇ ਪਰੇ ਹੋ ਜਾਣ, ਉਹ ਲੋਕਾਂ ਨੂੰ ਕਹਿ ਦੇਣ ਸਾਡਾ ਨਹੀਂ ਕੋਈ ਲੱਗਦਾ।
ਹਾਂਜੀ, ਦੱਸੋ। ਹਾਂਜੀ। ਹਾਂਜੀ।
ਆਖੇ ਲੱਗਣਾ ਹੁਣ ਬਾਈ ਬਣ ਕੇ। ਤੇਰੀ ਘਰ ਵਾਲੀ ਵਿਚਾਰੀ ਕਿੰਨੀ ਦੁਖੀ ਆ, ਕਿੰਨੀ ਤੰਗ ਆ, ਕਿੰਨੀ ਪਰੇਸ਼ਾਨ ਆ।
ਕੋਈ ਨੀ।
ਹੈਂ?
ਮੈਨੂੰ ਪਤਾ ਸਾਰਾ ਕੁਝ ਹੀ, ਮੈਂ ਨਿਆਣਾ ਨਹੀਂ।
ਹਾਂ ਬਲਵਿੰਦਰਾ, ਹੁਣ ਆਖੇ ਲੱਗਣਾ ਪਊ ਤੈਨੂੰ ਸਾਡੇ।
ਹਾਂਜੀ, ਕੋਈ ਨਹੀਂ, ਕੋਈ ਨੀ, ਲੱਗਾਂਗੇ।
ਲੱਗੇਗਾ ਨਾ?
ਕੋਈ ਨੀ।
ਹਾਂ, ਕੋਈ ਨਾ ਬਾਈ, ਕੋਈ ਨਾ ਭੈਣੇ, ਵਾਹਿਗੁਰੂ ਮਿਹਰ ਕਰਨਗੇ ਸੱਚੇ ਪਾਤਸ਼ਾਹ। ਕਿੱਥੋਂ ਆਇਆ ਬਲਵਿੰਦਰ ਬਾਈ?
ਮੈਂ ਦਸੂਹੇ ਤੋਂ ਜੀ।
ਦਸੂਹਾ ਮੁਕੇਰੀਆਂ।
ਦਸੂਹਾ ਮੁਕੇਰੀਆਂ।
ਕਿਹੜਾ ਪਿੰਡ ਆ ਤੇਰਾ?
ਖੁਣਖੁਣ ਸ਼ਰਕੀ।
ਕੀ ਕੰਮ ਕਰਦਾ ਬਾਈ ਤੂੰ?
ਮੈਂ ਡੀਜੇ ਸਾਊਂਡ ਦਾ।
ਡੀਜੇ ਸਾਊਂਡ ਦਾ ਕੰਮ ਕਰਦਾ। ਕੀ ਕਰਦਾ ਉਹਦੇ ਚ? DJ operator?
ਹਾਂਜੀ।
ਸਾਊਂਡ ਦਾ ਕੰਮ ਕਰਦਾ, ਠੀਕ ਆ ਬਾਈ।
ਜਾਗਰੇ ਜਾਗਰੇ ਜੁਗਰੇ ਲਾਉਂਦੇ ਰਹੇ ਉਹਦੇ ਨਾਲ ਨੀਂਦ।
ਜਗਰਾਤੇ ਵਗੈਰਾ ਲਾਉਂਦਾ।
ਹਾਂਜੀ ਹਾਂਜੀ।
ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਵੀਰੇ ਇਦਾਂ ਹੋਏ ਨੂੰ?
ਇਹਨੂੰ 5 ਸਾਲ ਹੋ ਗਏ ਇਹਨੂੰ।
5 ਸਾਲ ਹੋ ਗਏ। ਕਾਹਦੇ ਨਾਲ ਹੋਇਆ ਹੋਊ ਇਹ?
ਤੁਹਾਨੂੰ ਵਹਿਮ ਕਰਦੀ ਸੀ ਭਾਬੀ ਸਾਡੀ ਪਹਿਲਾਂ, ਇਹ ਸਾਡੇ ਤਾਂ ਮੁੜ ਕੇ ਫੇਰ ਲੱਗ ਪਿਆ।
ਹੂੰ ਹੂੰ
ਮੈਂ ਸਹੀ ਆ ਜੀ, ਮੈਂ ਗਲਤ ਨਹੀਂ ਹਾਂ ਬੰਦਾ, ਮੈਂ ਸਹੀ ਆ,
ਬਸ ਏਦਾਂ ਹੀ ਕਰਦਾ ਹੈ, ਮਾਰਦਾ ਕੁੱਟਦਾ।
ਹੂੰ ਬਿਲਕੁਲ।
ਆਪਣੀ ਥਾਂ ਮੈਂ ਸਹੀ ਆ ਬੰਦਾ। ਹਾਂ,
ਕੋਈ ਨਾ ਬਲਵਿੰਦਰ ਵੀਰੇ, ਮੈਨੂੰ ਪਤਾ ਵਾ, ਤਾਂ ਹੀ ਅਸੀਂ ਖੋਲਣ ਲੱਗੇ ਆ।
ਮੈਂ ਸਹੀ ਆ, ਮੈਂ ਗਲਤ ਬੰਦਾ ਨਹੀਂ ਹਾਂ।
ਹਾਂ ਨੀ ਬਲਵਿੰਦਰ ਵੀਰੇ, ਆਪਾਂ ਤਾਂ ਹੀ ਖੋਲਣ ਲੱਗੇ ਹਾਂ।
ਮੈਂ ਬੰਦੇ ਨੂੰ ਪਛਾਣ ਲੈਂਦਾ ਹੁੰਦਾ ਇਹ
ਦਵਾਈ ਨਹੀਂ ਖਾਂਦੇ
ਠੀਕ ਆ ਵੀਰੇ।
ਕਿੱਦਾਂ ਦਾ ਬੰਦਾ ਆ।
ਭਾਜੀ, ਬਸ ਘਰੇ ਦਵਾਈ
ਬੋਲੇ ਸੋ ਨਿਹਾਲ,
ਜੈਕਾਰਾ ਪੌਣਾ ਹਰੀ ਦਾ, ਬਹੁਤ ਸੱਚੇ ਦਰਬਾਰ ਕੀ ਜੈ।
ਸੱਚੇ ਦਰਬਾਰ ਕੀ ਜੈ। ਮਹਾਰਾਜ ਮਿਹਰ ਕਰਨ ਸੱਚੇ ਪਾਤਸ਼ਾਹ ਬਾਈ, ਅੱਜ ਤੋਂ ਬਾਅਦ ਮੇਰੇ ਬਲਵਿੰਦਰ ਬਾਈ ਨੂੰ ਕਦੇ ਵੀ ਸੰਗਲਾਂ ਨਾ ਬੰਨਣਾ ਨਾ ਪਵੇ, ਹੈਨਾ?
ਕੋਈ ਨਹੀਂ।
ਤੰਦਰੁਸਤ। ਦਵਾਈ ਸ਼ੁਰੂ ਕਰਾਉਨੇ ਆ। ਆ ਲੈ ਵੀਰੇ, ਛਕ ਕਰਾਂ ਪ੍ਰਸ਼ਾਦ।
ਇੱਕ ਮਿੰਟ, ਦਵਾਈ ਕਿਹੜੀ ਹੈਗੀ ਹੈ?
ਇਹ ਦਵਾਈ ਵੀਰੇ ਇਹਦੀ ਆਪਣੀ।
ਇਹ ਦੇਖ ਲੈ, ਦੇਖ ਲੈ।
ਹਾਂ, ਨਹੀਂ, ਮੈਂ ਦੱਸਦਾ ਤੁਹਾਨੂੰ ਕਿਹੜੀ ਆਹ ਕਾਹਦੀ ਆ।
ਹਾਂ ਦੱਸ। ਇਹ ਤਾਕਤ ਦੀ ਆ ਵੀਰੇ, ਵਿਟਾਮਿਨ ਦੀ।
ਤਾਕਤ ਨਹੀਂ, ਇਹਦੇ ਵਿੱਚ ਮੀਟ ਪਾਇਆ ਗਿਆ।
ਨਹੀਂ ਨਹੀਂ, ਮੀਟ ਕੱਢ ਦਿੰਨੇ ਆ ਚੋਂ।
ਨਹੀਂ ਨਹੀਂ, ਮੀਟ ਕੱਢਦਾ, ਹਾਂ, ਮੀਟ ਪਾਇਆ ਗਿਆ ਇਹਦੇ ਵਿੱਚ
ਏਦਾਂ ਨਹੀਂ, ਏਦਾਂ ਨਹੀਂ, ਚਲੋ ਚੇਂਜ ਕਰਾ ਦੇ।
ਨਹੀਂ ਪਤਾ।
ਨਾ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵਿੰਦਰ ਵੀਰੇ ਵਾਸਤੇ ਅਰਦਾਸ ਕਰਿਓ ਜੀ। ਇਹਦਾ ਭਰਾ, ਭਰਜਾਈ ਤੇ ਇਹਦੀ ਵਾਈਫ ਇਹਨੂੰ ਲੈ ਕੇ ਆਏ ਨੇ ਇੱਥੇ। ਬੱਚਾ ਵੀ ਇਹਦੇ ਨਾ ਜੀ, ਦੋ ਬੇਟੇ ਆ, ਇੱਕ ਬੇਟਾ ਕਿੰਨੇ ਸਾਲ ਦਾ?
13 ਸਾਲ ਦਾ।
13 ਸਾਲਾਂ ਦਾ ਬੇਟਾ। ਉਹ ਕਿੱਥੇ ਆ?
ਭੂਆ ਆਪਣੀ ਕੋਲ।
ਭੂਆ।
ਭੂਆ ਕੋਲੇ। ਡਰਦਾ ਇਹ ਤੋਂ ਡਰਦਾ?
ਮੈਂ ਡਰਦਾ ਨਹੀਂ ਉਹ, ਜਦ ਮੈਂ ਨਹੀਂ ਡਰਦਾ, ਮੇਰਾ ਪੁੱਤ ਵੀ ਨਹੀਂ ਡਰਦਾ।
ਨਹੀਂ ਡਰਦਾ, ਨਹੀਂ ਡਰਦਾ, ਠੀਕ। ਬਾਈ ਹੁਣੀ ਦੱਸਦੇ ਆ, ਜਦੋਂ ਜ਼ਿਆਦਾ ਅਪਸੈਟ ਹੋ ਜਾਂਦਾ, ਬੰਨ ਬੰਨ ਕੇ ਰੱਖਣਾ ਪੈਂਦਾ, ਲੋਕਾਂ ਦੇ ਮਾਰਦਾ, ਦਾਤੀ ਲੈ ਕੇ ਮਗਰ ਪੈ ਜਾਂਦਾ, ਲੋਕ ਡਰਦੇ ਨੇੜੇ ਨਹੀਂ ਲੱਗਦੇ, ਲੋਕ ਤਮਾਸ਼ਬੀਨ ਬਣ ਜਾਂਦੇ ਆ।
ਮੈਂ ਕਿਸੇ ਦੇ ਮਗਰ ਨਹੀਂ ਪਿਆ ਦਾਤੀ ਲੈ ਕੇ।
ਕੱਲ ਨੂੰ ਕਿਸੇ ਦੇ ਇਹਨੇ ਸੱਟ ਫੇਟ ਮਾਰਤੀ ਜਾਂ ਕੋਈ ਗੱਲ ਕਰਤੀ ਤਾਂ ਕੱਲਾ ਭਰਾ ਕਿਵੇਂ ਸਾਂਭਦਾ, ਕਿਵੇਂ ਕੰਟਰੋਲ ਕਰਦਾ, ਕਿਵੇਂ ਬੰਨ ਕੇ ਘਰੇ ਲੈ ਕੇ ਆਉਂਦਾ, ਇਹ ਸਾਰਾ ਕੁਝ ਦੇਖਦਿਆਂ ਹੋਇਆਂ ਵੀ ਲੋਕ ਕਿੱਦਾਂ ਅਣਦੇਖਿਆ ਕਰ ਦਿੰਦੇ ਨੇ। ਸਾਡੀ ਬੇਨਤੀ ਆ, ਇੱਕ ਦੂਜੇ ਦੀ ਸਪੋਰਟ ਕਰੋ ਬਾਈ। ਜੇ ਕਿਸੇ ਦੇ ਘਰ 'ਚ ਇਦਾਂ ਦੀ ਮੁਸੀਬਤ ਆਈ ਹੋਈ ਆ, ਉਹਦਾ ਰਲ ਕੇ ਸਾਥ ਦਈਏ, ਰਲ ਕੇ ਲੜੀਏ। ਇਸ ਲੜਾਈ ਨਾਲ ਇਹ ਡਿਪਰੈਸ਼ਨ ਨੂੰ ਵੀ ਦੂਰ ਕੀਤਾ ਜਾ ਸਕਦਾ, ਠੀਕ ਹੋ ਸਕਦੇ ਆ ਜੀ। ਤੇ ਬਲਵਿੰਦਰ ਵੀਰੇ ਵਾਸਤੇ ਅਰਦਾਸ ਕਰਿਓ, ਮਹਾਰਾਜ ਇਹਨੂੰ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।